ਉਦੋਂ ਤੇ ਪ੍ਰੋਗਰਾਮ ਦਾ ਮਿਲਦਾ ਵੀ ਦੋ ਢਾਈ ਹਜ਼ਾਰ ਹੀ ਹੋਣਾ, ਵਿੱਚੇ ਸਾਜੀਆਂ ਦੇ ਖਰਚੇ, ਵੈਨ ਦੇ ਵਿੱਚੇ ਖਰਚੇ, ਮਰੂਤੀ ਵੈਨ।
ਅਤੇ ਦੋ ਹਜ਼ਾਰ ਜੀ ਵਿੱਚੇ ਸਾਜੀ ਜੀ, ਵਿੱਚੇ ਸਾਊਂਡ, ਵਿੱਚੇ ਵੈਨ। ਹਾਂਜੀ, ਮਰੂਤੀ ਵੈਨ, ਮਰੂਤੀ ਵੈਨ ਸਾਊਂਡ ਲੈ ਲੈਣੀ ਅਸੀਂ, ਆਪਣੀ ਕਾਰ 'ਚ ਚਲੇ ਜਾਣਾ।
ਨੇੜੇ ਤੇੜਲੇ ਪਿੰਡਾਂ ਤੇ ਹੀ ਲੱਗੇ ਕਿ ਪੰਜਾਬ 'ਚ ਫਿਰ ਜਾਂਦੇ ਰਹੇ?
ਹਾਂ, ਨੇੜੇ ਨੇੜੇ ਜਦੋਂ ਪਹਿਲਾਂ ਸ਼ੁਰੂਆਤ ਨੇੜੇ ਤੋਂ ਹੋਣੀ ਸੀ ਜੀ।
ਜੀ ਜੀ।
ਹਾਂਜੀ ਹਾਂ,
ਫਿਰ ਹੌਲੀ ਹੌਲੀ ਚੱਲ ਸੋ ਚੱਲ।
ਹੌਲੀ ਹੌਲੀ ਫਿਰ ਤਿੰਨ ਹਜ਼ਾਰ ਮਿਲਣ ਲੱਗ ਗਿਆ ਜੀ, ਫਿਰ ਪੈਂਤੀ ਸੌ ਮਿਲਣ ਲੱਗ ਗਿਆ, ਫਿਰ ਜਦੋਂ ਪੰਜ ਹਜ਼ਾਰ ਮਿਲਣ ਲੱਗ ਗਿਆ ਸੀਗਾ, ਸਾਡੇ ਵਰਗਾ ਸਰਦਾਰ ਕਿਹੜਾ।
ਅੱਛਾ
ਫਿਰ ਉਹ ਮੈਂ ਵੱਡਾ ਰੇਟ ਸੀ ਜੀ।
ਅੱਛਾ, ਪੰਜ ਹਜ਼ਾਰ ਵੀ ਬਹੁਤ ਵੱਡਾ ਰੇਟ ਸੀ। ਪੰਜ ਹਜ਼ਾਰ ਕੋਈ ਕੋਈ ਭਰਦਾ ਹੋਣਾ ਨਾ ਉਸ ਸਮੇਂ।
ਹਾਂਜੀ ਨੈ ਹਾਂਜੀ ਨਾਈਨਟੀ ਥ੍ਰੀ ਫੋਰ 'ਚ ਪੰਜ ਹਜ਼ਾਰ ਬਹੁਤ ਸੀਗਾ। ਫਿਰ ਜਦੋਂ ਦੋ ਪ੍ਰੋਗਰਾਮ ਹੋ ਜਾਣੇ ਲਹਿਰਾਂ ਬਹਿਰਾਂ।
ਹਾਂ, ਲਹਿਰਾ ਬਹਿਰਾ ਵੀ ਮੈਂ ਵੀ ਅੱਜ ਤੇ ਨਜ਼ਾਰੇ ਆ ਗਏ।
ਹਾਂਜੀ, ਅੱਜ ਨਜ਼ਾਰਾ ਹੈ। ਪਹਿਲਾਂ ਪਰਿਵਾਰ ਔਖਾ ਹੁੰਦਾ ਸੀਗਾ ਵੀ ਕਿਹੜੇ ਕੰਮ 'ਚ ਪੈ ਗਿਆ, ਵੀ ਇਹ ਕੰਮ ਆਪਣੇ ਕਰਨ ਵਾਲੇ ਨਹੀਂ।
ਅੱਛਾ,
ਪਰ ਜਦੋਂ ਫਿਰ ਮੈਨੂੰ ਆ ਕੇ ਮੇਰੇ ਤੋਂ ਵੱਡੀ ਉਮਰ ਦੇ ਮਿਲਦੇ ਸੀ ਬੰਦੇ, ਆ ਕੇ ਬੜੀ ਰਿਸਪੈਕਟ ਦਿੰਦੇ ਸੀਗੇ ਵੀ ਤੁਹਾਡੀ ਜੀ ਅਸੀਂ ਬਹੁਤ ਪਸੰਦ ਕਰਦੇ ਹਾਂ ਗਾਣੇ। ਫਿਰ ਪਰ ਫਿਰ ਜਦੋਂ ਪੈਸਾ ਆਉਣ ਲੱਗ ਗਿਆ, ਫਿਰ ਸਾਰੇ ਚੁੱਪ ਕਰ ਦੇਣੇ ਜੀ।
ਇਸੇ ਕਰਕੇ ਕਹਿੰਦੇ ਰੁਪਈਆ ਸਭ ਦਾ ਭਣਵਈਆ ਜੀ, ਹੈ ਨਾ।
ਸਾਰਾ।